ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਿੱਖ ਇਤਿਹਾਸ ਦੀ ਉਹ ਅਮਰ ਕਹਾਣੀ ਸੁਣਾਵਾਂਗੇ ਜੋ ਸਿਰਫ ਇਤਿਹਾਸ ਨਹੀਂ, ਸਗੋਂ ਹੌਸਲੇ, ਬਲੀਦਾਨ ਤੇ ਧਰਮ ਦੀ ਰੂਹ ਹੈ। ਇਹ ਕਹਾਣੀ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਦੀ ਹੈ। ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਨੂੰ ਪਿੰਡ ਪਹੂਵਿੰਡ, ਅੰਮ੍ਰਿਤਸਰ ਵਿੱਚ ਹੋਇਆ। ਛੋਟੀ ਉਮਰ ਤੋਂ ਹੀ ਬਾਬਾ ਜੀ ਦੇ ਚਿੱਤ ਵਿੱਚ ਗੁਰਬਾਣੀ ਨਾਲ ਪ੍ਰੇਮ ਸੀ। ਜਦ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਸਨ, ਬਾਬਾ ਜੀ ਉੱਥੇ ਪਹੁੰਚ ਕੇ ਬਾਣੀ ਦਾ ਗਿਆਨ ਸਿੱਖਿਆ ਤੇ ਨਾਲ ਹੀ ਸ਼ਸਤਰ ਵਿੱਦਿਆ ਵਿੱਚ ਵੀ ਮਹਾਰਥੀ ਬਣ ਗਏ। ਉਹ ਗੁਰੂ ਜੀ ਦੇ ਅੱਗੇ ਸਿਰਫ ਇੱਕ ਸਿਪਾਹੀ ਹੀ ਨਹੀਂ, ਸਗੋਂ ਇੱਕ ਗ੍ਰੰਥੀ, ਇੱਕ ਗਿਆਨੀ ਤੇ ਇੱਕ ਗੁਰਮੁਖ ਬਣੇ। ਬਾਬਾ ਜੀ ਦੀ ਜ਼ਿੰਦਗੀ ਦਾ ਮਕਸਦ ਸਿਰਫ ਗੁਰੂ ਜੀ ਦੀ ਸੇਵਾ ਤੇ ਧਰਮ ਦੀ ਰੱਖਿਆ ਸੀ। ਅੰਮ੍ਰਿਤਸਰ ਦੀ ਬੇਅਦਬੀ। ਸਾਲ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਹਮਲਾ ਕੀਤਾ। ਉਸ ਨੇ ਅੰਮ੍ਰਿਤਸਰ ਤੇ ਚੜ੍ਹਾਈ ਕੀਤੀ। ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ। ਉੱਥੋਂ ਦੇ ਪਵਿੱਤਰ ਸਰੋਵਰ ਵਿੱਚ ਗੰਦਮੰਦ ਤੇ ਪਸ਼ੂਆਂ ਦੀਆਂ ਹੱਡੀਆਂ ਸੁੱਟੀਆਂ ਗਈਆਂ। ਦਰਬਾਰ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪਹੁੰਚਾਇਆ ਗਿਆ। ਸੋਚੋ ਸੰਗਤ ਜੀ, ਉਹ ਪਵਿੱਤਰ ਸਥਾਨ ਜਿੱਥੇ ਹਰ ਰੋਜ਼ ਨਾਮੀ ਬਾਣੀ ਦੀ ਗੂੰਜ ਹੁੰਦੀ ਹੈ, ਜਿੱਥੇ ਹਰ ਰੋਜ਼ ਲੱਖਾਂ ਲੋਕ ਸ਼ੀਸ਼ ਝੁਕਾਉਂਦੇ ਹਨ, ਅਜਿਹੀ ਪਵਿੱਤਰ ਥਾਂ ਦੀ ਬੇਅਦਬੀ ਕੀਤੀ ਗਈ। ਕਿੰਨੀ ਮੰਦਭਾਗੀ ਘਟਨਾ ਹੋਵੇਗੀ। ਇਹ ਖਬਰ ਜਦ ਬਾਬਾ ਦੀਪ ਸਿੰਘ ਜੀ ਤੱਕ ਪਹੁੰਚੀ ਤਾਂ ਉਹਨਾਂ ਦੇ ਮਨ ਨੂੰ ਤੀਰ ਜਿਹਾ ਵੱਜਾ। ਬਾਬਾ ਜੀ ਪੂਰੇ ਗੁੱਸੇ ਵਿੱਚ ਸਨ। ਉਹ ਉਸ ਵੇਲੇ ਪਚੱਤਰ ਸਾਲ ਦੇ ਹੋ ਚੁੱਕੇ ਸਨ, ਪਰ ਬਾਬਾ ਜੀ ਉਮਰ ਦੇ ਨਹੀਂ, ਸਗੋਂ ਧਰਮ ਦੇ ਗੁਲਾਮ ਸਨ। ਬਾਬਾ ਜੀ ਨੇ ਅਕਾਲ ਤਖਤ ਸਾਹਿਬ ਅੱਗੇ ਹਾਜ਼ਰੀ ਲਗਵਾਈ। ਉਹਨਾਂ ਨੇ ਸ਼ੀਸ਼ ਝੁਕਾ ਕੇ ਅਰਦਾਸ ਕੀਤੀ, ਹੇ ਵਾਹਿਗੁਰੂ, ਜਦੋਂ ਤੱਕ ਮੇਰੇ ਸਾਹ ਚੱਲਦੇ ਹਨ, ਮੈਂ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਵਾਂ। ਮੇਰੀ ਇਹ ਜ਼ਿੰਦਗੀ ਸਿਰਫ ਤੇਰੇ ਧਰਮ ਲਈ ਹੈ। ਅਰਦਾਸ ਤੋਂ ਬਾਅਦ ਬਾਬਾ ਜੀ ਨੇ ਆਪਣੇ ਮੱਥੇ ਉੱਤੇ chupehra ਲਾਇਆ। ਇਹ chupehra ਉਹ ਨਿਸ਼ਾਨ ਸੀ ਜੋ ਇੱਕ ਯੋਧਾ ਸਿਰ ਉੱਤੇ ਲਾ ਕੇ ਕਹਿੰਦਾ ਸੀ, ਹੁਣ ਇਹ ਸਿਰਫ ਧਰਮ ਲਈ ਹੈ। ਬਾਬਾ ਜੀ ਨੇ ਸਿੰਘਾਂ ਨੂੰ ਆਖਿਆ, ਜਦ ਤੱਕ ਮੇਰਾ ਸਿਰ ਧਰਤੀ ਤੇ ਨਾ ਡਿੱਗੇ, ਮੈਂ ਦਰਬਾਰ ਸਾਹਿਬ ਨੂੰ ਮੁਕਤ ਕਰਾਉਣਾ ਹੈ। ਬਾਬਾ ਜੀ ਨੇ ਲਗਭਗ ਪੰਜ ਹਜ਼ਾਰ ਸਿੱਖਾਂ ਦਾ ਦਸਤਾ ਤਿਆਰ ਕੀਤਾ। ਜਦ ਖਾਲਸਾ ਅੰਮ੍ਰਿਤਸਰ ਵੱਲ ਰਵਾਨਾ ਹੋਇਆ ਤਾਂ ਅਬਦਾਲੀਆਂ ਦੇ ਹਜ਼ਾਰਾਂ ਸਿਪਾਹੀ ਸਾਹਮਣੇ ਆ ਗਏ। ਦੋਨੋਂ ਪਾਸਿਓਂ ਜੰਗ ਸ਼ੁਰੂ ਹੋ ਗਈ। ਖਾਲਸੇ ਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੀਆਂ ਗੂੰਜਾਂ ਨਾਲ ਵਿਰੋਧੀ ਫੌਜ ਤੇ ਹਮਲਾ ਕੀਤਾ। ਤਲਵਾਰਾਂ ਦੀਆਂ ਛਣਕਾਰਾਂ, ਨੀਲੀਆਂ ਦਸਤਾਰਾਂ ਤੇ ਕੇਸਰੀਆਂ ਝੰਡਿਆਂ ਨਾਲ ਮੈਦਾਨ ਧਰਮ ਦੇ ਰੰਗ ਨਾਲ ਰੰਗ ਗਿਆ। ਬਾਬਾ ਜੀ ਪਚੱਤਰ ਸਾਲ ਦੀ ਉਮਰ ਵਿੱਚ ਵੀ ਇਸ ਤਰ੍ਹਾਂ ਲੜ ਰਹੇ ਸਨ ਜਿਵੇਂ ਜਵਾਨੀ ਦੇ ਜੌਵਨ ਵਿੱਚ ਹੋਣ। ਸ਼ਹੀਦੀ ਤੇ ਚੁਪਹਿਰੇ ਦਾ ਚਮਤਕਾਰ। ਜੰਗ ਦੇ ਦਰਮਿਆਨ ਇੱਕ ਅਫਗਾਨ ਨੇ ਬਾਬਾ ਜੀ ਦੇ ਸਿਰ ਤੇ ਭਾਰੀ ਵਾਰ ਕੀਤਾ। ਬਾਬਾ ਜੀ ਦਾ ਸਿਰ ਧੜ ਤੋਂ ਵੱਖ ਹੋ ਗਿਆ, ਪਰ ਸ਼ੀਸ਼ ਧਰਤੀ ਤੇ ਡਿੱਗਣ ਤੋਂ ਪਹਿਲਾਂ ਬਾਬਾ ਜੀ ਨੇ ਫੜ ਲਿਆ। ਇੱਕ ਹੱਥ ਵਿੱਚ ਸ਼ੀਸ਼, ਦੂਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ। ਬਾਬਾ ਜੀ ਯੁੱਧ ਲੜਦੇ ਹੋਏ ਹਰਿਮੰਦਰ ਸਾਹਿਬ ਵੱਲ ਵਧਦੇ ਗਏ। ਇਹ ਵੇਖ ਕੇ ਅਫਗਾਨਾਂ ਦੇ ਦਿਲ ਦਹਿਲ ਗਏ। ਖਾਲਸੇ ਦੇ ਸਿਪਾਹੀਆਂ ਦਾ ਜੋਸ਼ ਸੌ ਗੁਣਾ ਵੱਧ ਗਿਆ। ਬਾਬਾ ਜੀ ਨੇ ਲੜਦਿਆਂ ਲੜਦਿਆਂ ਆਪਣਾ ਸ਼ੀਸ਼ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਰੱਖਿਆ ਤੇ ਉੱਥੇ ਹੀ ਸ਼ਹੀਦੀ ਪ੍ਰਾਪਤ ਕੀਤੀ। ਇਸ ਤਰ੍ਹਾਂ ਬਾਬਾ ਜੀ ਦਾ chupehra ਸਿੱਖ ਇਤਿਹਾਸ ਵਿੱਚ ਅਮਰ ਹੋ ਗਿਆ। ਸੰਗਤ ਜੀ, chupehra ਸਾਨੂੰ ਸਿਖਾਉਂਦਾ ਹੈ ਕਿ ਸਿੱਖ ਆਪਣਾ ਸਿਰ ਵਾਰ ਤਾਂ ਸਕਦਾ ਹੈ, ਪਰ ਗੁਰੂ ਦੇ ਘਰ ਦੀ ਬੇਅਦਬੀ ਨਹੀਂ ਸਹਾਰ ਸਕਦਾ। ਬਾਬਾ ਜੀ ਦੀ ਸ਼ਹੀਦੀ ਸਾਡੀ ਕੌਮ ਲਈ ਸਿਰਫ ਇੱਕ ਇਤਿਹਾਸਕ ਨਹੀਂ, ਸਗੋਂ ਜੀਵਤ ਪ੍ਰੇਰਨਾ ਹੈ। ਅੱਜ ਵੀ ਜਦ ਗੁਰੂ ਘਰ ਵਿੱਚ ਦਰਸ਼ਨ ਕਰਦੇ ਹਾਂ, ਉਹਨਾਂ ਦਾ ਬਲੀਦਾਨ ਸਾਨੂੰ ਯਾਦ ਦਿਲਾਉਂਦਾ ਹੈ ਕਿ ਧਰਮ ਦੀ ਰੱਖਿਆ ਲਈ ਜੀਵਨ ਵਾਰਨਾ ਸਭ ਤੋਂ ਵੱਡੀ ਸੇਵਾ ਹੈ। ਇਹ ਸੀ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਦੀ ਅਮਰ ਕਹਾਣੀ। ਆਓ ਅਸੀਂ ਸਭ ਉਹਨਾਂ ਦੇ ਬਲੀਦਾਨ ਨੂੰ ਸਲਾਮ ਕਰੀਏ, ਆਪਣੇ ਜੀਵਨ ਵਿੱਚ ਹਿੰਮਤ, ਸੱਚਾਈ ਤੇ ਵਾਹਿਗੁਰੂ ਦੇ ਪ੍ਰੇਮ ਨਾਲ ਜੋੜੀਏ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।